ਮੈਂ ਆ ਕਾਰੇਲੇ ਬਣਾਉਣੀ ਆ ਘਰੇਲੇ ਮੈਂ ਛਿਲ ਕੇ ਰੱਖ ਦਿੱਤੇ ਆ ਲਸਣ ਛਿਲਿਆ ਵੱਜ ਭਾਇਆ ਮੈਂ ਆ ਕਾਰੇਲੇ ਬਣਾਉਣੀ ਆ ਮੈਂ ਕੁੰਡੀ ਦੇ ਵਿੱਚ ਇਹਨਾਂ ਨੇ ਤੇ ਪਸ ਹੱਟ ਗਈ ਕੁੜੀਆਂ ਨੇ ਮੁਕਾ ਦਿੱਤੀ ਮੰਮਾ ਜੀ ਜੀ ਆਟਾ ਗੁੰਨ ਕੇ ਰੱਖ ਲੈਂਦੀਆਂ ਫਿਰ ਇਹ ਚਾਟਾ ਗੁੰਨ ਕੇ ਰੱਖਿਆ ਆ ਆਟਾ ਉਹ ਲਾ ਕੇ ਗੁੰਨਿਆ ਕੋਲ ਨਾਲ ਮੰਮਾ ਬਾਹਰ ਨਹੀਂ ਕਰਨਾ ਤੇਰੀ ਸੋਣ ਪਹਿਲਾਂ ਗੱਲ ਅਸੀਂ ਇੱਕਦਰਾ ਕੁੰਡੀ ਦੇ ਵਿੱਚ ਕੁੱਟ ਲਿਆ ਤੇ ਕੋਲੀ ਅਸੀਂ ਸਬਜ਼ੀ ਕੱਟ ਲੈਣੀ ਧੋ ਕੇ ਮਸਾਲਾ ਭੁਜਦਾ ਨਾ ਧੋ ਕੇ ਸਬਜ਼ੀ ਵਿੱਚ ਪਾ ਕੇ ਕੋਲ ਆਟਾ ਗੁੰਨ ਲੈ ਉਹ ਕੋ ਬਠੇ ਰੋਟੀ ਨਾਲ ਲੈ ਲੈ ਲੈ। ਹਣਾ ਕਿ ਮਮਾ ਗੰਦੀ ਜਿੱਚ ਕਰਦੇ ਪਿਓ। ਉਹ ਗੰਦੀ ਆ। ਹਾਂ। ਮਮਾ ਮਿਕਸੀ ਚ ਕੁਟੋ ਕੀ ਤੁਸੀਂ ਕਰਦੇ ਪਿਓ। ਹਾਂ। ਕਿ ਜਾ ਕੇ ਆ ਤੇ ਨਾਲ ਗੋਲ ਗੋਲ ਕੇ ਰੱਖਿਆ ਕਰੋ ਮੈਂ ਚ ਕੁਟਾ ਲੀਆ ਮਸਾਲਾ। ਕਾਦ ਕਰੇਲੇ ਬਣਾਉਣੇ। ਤੇ ਮਮਾ ਕਰੇਲੇ ਦਾ ਮਸਾਲਾ ਮਿਕਸੀ ਚ ਕਰੋ ਇਹਦੇ ਚ ਕੀ ਕਰ ਦੇਣਾ ਜੇ ਤੁਸੀਂ? ਮੈਂ ਦਾ ਕੀ ਕਰਨਾ ਇਹ ਨੂੰ ਬਾਹਰ ਆਂਗਾ ਤੇ ਮੰਗਰ ਪਈਆਂ ਸਾਰੀ ਲੈ ਕੇ ਦੀ ਤੁਸੀਂ ਹਰ ਇੱਕ ਚੀਜ਼ ਤੁਸੀਂ ਲੈ ਲ ਕੇ ਮਿਕਸ ਨਾ ਕੀ ਤੇ ਕੁਝ ਕੀ ਆਹ ਕੋਹ ਹੱਥ ਹਿਲਾਇਆ ਕਰੋ ਇਹ ਕਲਚਰ ਨੂੰ ਖਤਮ ਨਾ ਕਰੋ ਆਹ ਕਾ ਫੂਕੜਾ ਰੱਖ ਮੈਂ ਫੂਕੜਾ ਰੱਖਿਆ ਕੋਲ ਮੈਂ ਕਿ ਅੱਗ ਬਾਲਾਂਗੀ ਅੱਗ ਬਾਲ ਕੇ ਮੈਂ ਤੇ ਬਣਾਉਣਾ ਸੀ ਅਸੀਂ ਇੰਜ ਫੂਕ ਮਾਰਨੇ ਮਮਾ ਹੁਣ ਅੱਗ ਬਾਲ ਗਈ ਆ ਬੜੀ ਸੋਹਣੀ ਮਮਾ ਹੁਣ ਅੱਗ ਤੇ ਘਰੇਲੇ ਬਣਾਉਗੇ ਆ ਅੱਗ ਤੇ ਆ ਮੈਂ ਕੋਲ ਰੱਖ ਜਰਾ ਅੱਗ ਨਾ ਬਲ ਲੋ ਹਲ ਜੇ ਤੇ ਫੜਫੜ ਫੂਕਣਾਂ ਲੱਗੇ ਮਮਾ ਬੜੇ ਕੋਸ ਲੰਡੇ ਪਿਆਇਆ ਹੈ ਉਹ ਕੋਸ ਸਿਲੰਡਰ ਅੰਦਰ ਪਿਆਇਆ ਹੈ ਕਿ ਕਿਚਨ ਚ ਲੱਗ ਗਿਆ ਪਿਆ ਤਾਂ ਤੁਸੀਂ ਕੋਈ ਦੇ ਘੰਨਾ ਨੇ ਆਟਾ ਗੁੰਨੇ ਦਾ ਨਾਲ ਆਟਾ ਗੁੰਨ ਕੇ ਨਾ ਰੱਖਿਆ ਕਰੋ ਦੋ ਦੋ ਦਿਨ ਮਮਾ ਮੈਨੂੰ ਮੇਰੇ ਕੋ ਬਾਰ ਬਾਰ ਨਹੀਂ ਕੋਦਾ ਮੈਂ ਸਵੇਰੇ ਨਾਸ਼ਤੇ ਵਾਰੀ ਇਕੱਠੇ ਤੁਹਾਨੂੰ ਨਾਸ਼ਤੇ ਵਾਰੀ ਬਾਰ ਬਾਰ ਨਹੀਂ ਕੋਣ ਉਹਦੇ ਜਿਆਦਾ ਭਾਰ ਹੁੰਦਾ ਰਾਤ ਜੋ ਬੈਠੋਰੀ ਆਟਾ ਗੁੰਨੋ ਫ੍ਰਿਜ ਚ ਵੜੋ ਫ੍ਰਿਜ ਕਾਦੇ ਨਹੀਂ ਆਪਣੀ ਮੈਂ ਅਕੜ ਲੈਣੇ ਬਣਾ ਨਹੀਂ ਮम्मा ਇਹ ਦੇchna ਕੁਟ ਮੇਰੇ ਦਿਲਜਾ ਕੋਚਾ ਹੋੰਦਿਆ ਆ। ਆਹ ਆ ਦੇ ਲੋਕਾ ਛੱਡ ਦੋਂ ਦਿ ਆਇਆ। ਮम्मा ਮਿਕਸੀ ਲੈ ਲੋ। ਨਿਖਾਂਗੇ ਤੂੰ ਮੈਨੂੰ ਇੱਕ ਬਣਾਉਂਦੇ। ਪਰ ਆਇਆ ਕਰ ਰੇ। ਮਿਕਸੀ ਲੈ ਤੀ ਮੈਨੂੰ ਮੈਂ ਨਹੀਂ ਖਾ। ਦੇਖੋ ਕਿ ਤੁਸੀਂ ਕਰ ਦਿੱਤੇ। ਆਹ ਦੇਖੋ ਮम्मा ਮਿਕਸੀ ਪਈ ਐ। ਆਹ ਦੇਖੋ ਇੱਕ ਉਹ ਮਿਕਸੀ ਪਈ ਆ। ਇੱਕ ਆ ਗ੍ਰੈਂਡਰ ਹੈ। ਤੇ ਦੇ ਵਿੱਚ ਤੁਸੀਂ ਪਿਆਜ਼ ਪਾ ਬਸ ਕਿਛੇ ਲੋਬ ਜਾ ਕੇ ਛਾਓਗੇ ਸੜ ਦੇ ਵਿੱਚ ਪਾਉਤ ਬਸ ਪਿਆਜ਼ ਹੋ ਜਾਂਦੇ ਨੇ। ਤੂੰ ਤੁਸੀਂ ਕੀ ਇਹ ਗੰਦੀ ਜੀ ਚ ਕਰੰਦੇ। ਮੈਂ ਬਾਹਰ ਰੱਖ ਦੇਣੀ ਛੱਡੋ ਕੁੱਤਿਆਂ ਜੱਗ ਦਾ ਬਾਹਰ ਪਾਣੀ ਰੱਖ ਦੇਣੀ ਮੈਂ ਤਾਂ ਕਰੇਲੇ ਬਣਾਉਣੇ ਮੈਂ ਤੁਹਾਡੇ ਪੀਣ ਲਈ ਨਹੀਂ ਲੱਟ ਮम्मा ਕੁੱਤੇ ਉਹ ਚੱਕ ਰੱਖ ਦੇਣੀ ਕੁੱਤੇ ਪਾਣੀ ਪੀ ਲੈਣਗੇ ਆਹ ਦੇਖੋ ਇਹ ਚੌਕਿਆ ਲਾ ਦਿੱਤਿਆ ਨੇ ਤੁਸੀਂ ਇਹ ਚੌਕਿਆ ਲਾ ਕੇ ਕੁੱਤਿਆਂ ਨੂੰ ਕਿਹ ਰੱਖ ਦਿੱਤਿਆ ਜੇ ਦੌੜੇ ਨਾ ਮम्मा ਕੁੱਤੇ ਜੱਗ ਦਾ ਪਾਣੀ ਰੱਖ ਦੇਨੇ ਨਹੀਂ ਇਹ ਘਰਨਾ ਬਿਨਾਂ ਤੇ ਘਰ ਚ ਚੱਲਦਾ ਨਹੀਂ ਸੀ ਨਾ ਕੰਮ ਓਏ ਪੁਰਾਣਾ ਆ ਪੁਰਾਣਾ ਆ ਤੁਸੀਂ ਸਾਰਾ ਕੁਝ ਡੱਬ ਵਿੱਚ ਆਈ ਇੱਕ ਮਿੰਡਰ ਡੂੰਗਾ ਲੈ ਕੇ ਚਮਚ ਰਿਆ ਸਾਰਾ ਕੁਝ ਕੱਢਦੀ ਤੇ ਗੜ ਵਿੱਚ ਫੜ ਫੜ ਮਸਾਲਾ ਗ੍ਰੈਂਡ ਕਰਕੇ ਤਰ ਹੁਣੇ ਪਾ ਦੇਣਾ ਆ ਤੁਸੀਂ ਬਾਹਰ ਸੁੱਟੋ ਅੱਜ ਮੇਰਾ ਨਾਲੇ ਸਿਰ ਤੇ ਵੱਜਦਾ ਮੇਰਾ ਨਹੀਂ ਖੁਰ ਗਿਆ ਨਾਲੇ ਮੇਰੇ ਸਿਰ ਤੇ ਵੱਜਦੀ ਪਈਓ ਛੱਡੋ ਤੁਸੀਂ ਇਹਦੇ ਚ ਨਾ ਅੱਗੇ ਤਾਂ ਮੰਮੀ ਮਸਾਲਾ ਕੁੱਟ ਕੇ ਖਾਏ ਸਰ ਗੰਦਾ ਜਿਆ ਪਤਾ ਨਹੀਂ ਕੀ ਕਰਦੇ ਬਸ ਮੇਰੀ ਤੇ ਇੱਕ ਨਹੀਂ ਚੱਲਣ ਦੇ ਕੱਲੀਆ ਗੰਦਾ ਜਿਆ ਮੈਂ ਇਹਦੇ ਵਿੱਚੋਂ ਕੱਢ ਕੇ ਰੱਖ ਦੇਣੀ ਹੈ ਸਾਰਾ ਕੁਝ ਆ ਨਾਲੇ ਬਣਾਣਾ ਨਹੀਂ ਗਰ ਰਸੋਈ ਚ ਨਹੀਂ ਖੜਨਾ ਬਾਹਰ ਛੱਡ ਦੋ ਡਸ ਦੇ ਇਹ ਕੁੱਟਿਆ ਖੜਿਆ ਪਿਆ ਸੋਨੇ ਮੈਂ ਅਦਰਕ ਨਹੀਂ ਵਾਲਾ ਰੱਖਣਾ ਛੋੜ ਦੇ ਬੱਸ ਹੁਬਾਰ ਕੁੱਟਿਆ ਜੋਗੀ ਰੱਖ ਦੇਣੀ ਹੱਥ ਹੋਈ ਪਈ ਨੀ ਉਹ ਦੌਰੀ ਕਹਿੰਦੀ ਕੁੱਟੀਆਂ ਕਰ ਜੋਗੀ ਰੱਖਦਾ ਏ ਕਿੰਨਾ ਗੰਦਾ ਕੀ ਦਿਲ ਵੀ ਨਹੀਂ ਕਰਦਾ ਪਿਆ ਅੱਜ ਦੌਰੀ ਕੁੱਟਿਆ ਜੋਗੀ ਰੱਖ ਦੇਣੀ ਆ ਤੇ ਆ ਮੈਂ ਕੁੱਟਿਆ ਖਟਾਇਆ ਕਹਿੰਦੀ ਨਾਲ ਮੈਂ ਤੁਹਾਨੂੰ ਪਾਣੀ ਨਹੀਂ ਪਾਏ ਹਾਂ ਨੀ ਸੀ ਚਾੱਕ ਕੇ ਦੇਣੀ ਜੋ ਬੱਕ ਹਾਂ ਹੱਥ ਹੋਈ ਤਾਂ ਕਰ ਆਟੇ ਗੋਨ ਗੋਨ ਫਰੀਜਾਂ ਚ ਸਾਰਾ ਕੁਝ ਰੱਖ ਦਿੰਦਾਂ ਨੇ ਔਰ ਇਹ ਆ ਕੁੱਤਿਆਂ ਜੋਗੀ ਰੱਖਣ ਲੱਗੀ ਐ ਆਪ ਕਹਿ ਜੋਗੀ ਰੱਖ ਦ ਪਰ ਕੁੱਤੇ ਪੀਣਗੇ ਮਮਾ ਪਾਣੀ ਇਹਦੇ ਚ ਕੀ ਤੁਸੀਂ ਕਰ ਦਿੰਦੇ ਮਮਾ ਮੈਂ ਮਾੜਾ ਥੋੜੀ ਕਹਿਨੀ ਆ ਤਾਂ ਨਹੀਂ ਗੱਲ ਕਹਿਨੀ ਆ ਪਰ ਮਿਕਸੀ ਚ ਕਰਾਂਗੇ ਤੁਸੀਂ ਅੱਗੇ ਕਿਹੜਾ ਰਹਿ ਗਿਆ ਅੱਗੇ ਕਿਹੜਾ ਕੋਈ ਪਿਛਲਾ ਕੰਮ ਰਹਿ ਗਿਆ ਜੇ ਆ ਆ ਵੀ ਖਤਮ ਕਰ ਜਾਂਦੇਗਾ ਦਸ ਨਹੀਂ ਆ ਆ ਇਹਦੇ ਬਿਨਾ ਸਾਡਾ ਕਰਾਂਗੇ ਚੱਲ ਦਾਲੀ ਸਿੰਦਾ ਕੀ ਹੁਣ ਕੁੱਤੇ ਪਾਣੀ ਪੀਣਗੇ ਕਹਿੰਦੀ ਐ ਇਹਦੇ ਮਮਾ ਕੀ ਆ ਰੋ ਰੋ ਕਰਕੇ ਲੱਗੇ ਰੋ ਐ ਕਰਕੇ ਲੱਗੇ ਆਪਾਂ ਕਿਹੜਾ ਸਾਡਾ ਚੌਂਕੇ ਚ ਲਪਾਣਾ ਚੀਮਟਾ ਤੇ ਫੂਕਣਾ ਚਿਮਟਾ ਨਾਲ ਬਣਾ ਕੇ ਵੀ ਕਾਣਾ ਕਿ ਇਹ ਸਾੜੀ ਦਾ ਬਰਤੋਸੀ ਆ ਤੂੰ ਮਾਂਜ ਕੇ ਚੁੱਲ੍ਹੇ ਕੋਲ ਰੱਖੜਾ ਐਨੂੰ ਤੂੰ ਮਾਂਜ ਕੇ ਸੀ ਚੁੱਲ੍ਹੇ ਕੋਲ ਰੱਖੜਾ ਮਮਾ ਕੀ ਗੜਜੀ ਨਾ ਤੁਸੀਂ ਮਸਾਲਾ ਕੁੱਟੰਦੇ ਹੋ ਖੱਦ ਹੋਈ ਪਈ ਹੈ ਮਸਾਲਾ ਕੁੱਟਣਾ ਮਸਾਲਾ ਕੁੱਟਣਾ ਸਕੇ ਕਿ ਇਹ ਮਰੇ ਸਾਡੇ ਬੰਦਿਆਂ ਨੇ ਕਹਣਾ ਨਾ ਕੁੰਡੀ ਛੋਟੇ ਵਿੱਚ ਚਟਣੀ ਕੁੱਟੋ ਸਾਨੂੰ ਤੇ ਉਹ ਬੜੀ ਕਰਦੀ ਹੈ ਉਹ ਅਸੀਂ ਲੱਸੀ ਹੋਣੀ ਰੋਟੀ ਨਾਲ ਰਬੜ ਕੇ ਕੁੰਡੀ ਕੁੰਡੀ ਛੋਟੇ ਚ ਚਟਣੀ ਕੁੱਟ ਕੇ ਉਹ ਹੈਸੀ ਕੁੰਡੀ ਆ ਘੋੜ ਦਾ ਕਲਣ ਜੀ ਗਾਨੇ ਖਾਣੀ ਸਾਰਿਆਂ ਨੇ ਇਹ ਹੁਣ ਕਹਿੰਦੀ ਆ ਕੁੱਤਿਆਂ ਨੂੰ ਕੀ ਰੱਖੋ ਮੰਮਾ ਤੁਸੀਂ ਚਾਚੀ ਨੇ ਕਿਹੜੀ ਖਾਣੀ ਮੈਨੂੰ ਦੱਸੋ ਮੈਂ ਕੋਈ ਵੀ ਨਹੀਂ ਭਾਵੇਂ ਖਾਣੀ ਤੁਸੀਂ ਜਿਹੜੀ ਚਾਚੀ ਖਾਣੀ ਪੁਰਾਣੀਆਂ ਬਿੰਦਨਾ ਚੀਜ਼ਾਂ ਨੇ ਇਹ ਬਣਾ ਲਓ ਸਾਰੇ ਗੱਜੇ ਮੇਰੇ ਭਾਂਡੇ ਨੇ ਤੇ ਉਹ ਤੁਸੀਂ ਸੋੜ ਦਿੱਤੇ ਨੇ ਕੱਲ ਤੇ ਕੱਲ ਤੁਸੀਂ ਮੇਰਾ ਸਿਰ ਥਾਪੀ ਮਾਰ ਮਾਰ ਕੇ ਥਾਕ ਕੱਪੜਿਆਂ ਥਾਕੀ ਮੈਂ ਖਾਣੀ ਤੇ ਕਾਰੇ ਕਾਰੇ ਨਾ ਮਮਾ ਉਹ ਕੀ تھا ਪੀ ਨਾ ਕਪੜੇ ਤਾਂ ਹੋ ਜਾਂਦੇ ਆਪਰੇ ਘਰ ਮੇਸ਼ੀਨ ਆੜੇ ਸਰ ਨੇ ਸਾਫ ਪੀ ਨਾ ਕਪੜੇ ਨੇ ਕਿਸ ਤੋਂ ਤੇਰਾ ਇਹਗਾ ਸਰ ਦੁਹਾਂ ਪੀ ਮਮਾ ਜੇ ਤਾਂ ਆਪਣੇ ਘਰ ਵਾਸ਼ਿੰਗ ਮਸ਼ੀਨ ਮੈਂ ਆਈ ਆਪਣੀ ਦਾਜੇ ਤੇ ਤੁਸੀਂ ਕਿਉਂ ਉਹਦੇ ਚ ਕਰਦੇ ਹੋ ਜੋ ਦਿਨ ਨੂੰ ਨਹੀਂ ਚਾਹੀਦਾ ਮਾ ਦਾਜਾ ਚ ਬਾਸ਼ਨ ਸੀਨਾ ਨਾ ਮੈਂ ਕਿਸੇ ਨੂੰ ਕਿਸੇ ਲੈ ਕੇ ਆਏਗੀ ਮੈਂ ਤੇ ਥਾ ਮੈਨੂੰ ਨਹੀਂ ਚਾਹੀਦਾ ਤੁਸੀਂ ਤਾਂ ਮੇਰੇ ਪੁਰਾਣੇ ਪਾਂਡੇ ਨੇ ਜਿਹੜੇ ਦਾਜ ਵਾਲੇ ਪਾਂਡੇ ਹੋ ਤੇ ਸੁੱਟੇ ਨੇ ਕੰਨ ਨਹੀਂ ਚੰਗੇ ਲੱਗਦੇ ਨਵੇਂ ਲੈ ਕੇ ਪਲਾਸਟਿਕ ਨਾਲ ਡੂੰਗੇ ਲੈ ਲੈ ਕੇ ਪਲਾਸਟਿਕ ਵਾਲਾ ਕੋਈ ਲੰਗਣ ਨਹੀਂ ਜਣਾ ਨਾਲ ਉਹ ਡੂੰਗੇ ਲੈ ਕੇ ਉਹ ਲੱਗ ਸਭ ਜਗਾ ਐ ਕਿ ਮੈਂ ਨਹੀਂ ਬਾਹਰ ਆਇ ਤੇ ਮੈਂ ਉਹ ਕਰੀਦਾ ਹਾਂ ਪ੍ਰਾਣੇ ਭਾਂਡੇ ਮੈਂ ਕਲੀ ਕਰਾ ਕਰਾ ਕਰ ਸਕੀ ਉਹ ਇੱਕ ਨਹੀਂ ਮੇਰਾ ਭੰਡਾ ਕੁ ਸਕੂੜੀ ਨੇ ਆ ਮੇਰੀ ਗੱਲ ਸੁਣੋ ਆਪੋ ਸਾਰੇ ਭਾਂਡੇ ਦੇਖ ਨਾ ਪਲਾਸਟਿਕ ਦਾ ਉਹ ਲੈ ਕੇ ਆਨੇ ਡਿਨਰ ਸੈੱਟ ਲੈ ਨਹੀਂ ਉਹ ਨਾਲ ਉਹ ਟਿਕਾ ਨਾਲ ਪਲਾਸਟਿਕ ਚੰਗੇ ਮਮਾ ਉਹ ਵਧੀਆ ਆ ਨਹੀਂ ਚੰਗੇ ਲੱਗਦੇ ਹੁਣ ਪਿਤਲਾ ਪੁੱਤਲਾ ਲੈ ਪਾਈ ਨਾ ਅੰਨ ਅਸੀਂ ਤੁਸੀਂ ਉਹ ਕਾਨੂੰਨ ਸਾਰਾ ਮਨ ਕੱਢ ਕੇ ਰੱਖ ਲਿਆ ਜਿਹੜੇ ਤੁਹਾਡੇ ਪਿੱਤਰ ਨੂੰ ਭੰਡੇ ਨਹੀਂ ਨਾ ਸਾਰੇ ਕੱਢ ਕੇ ਰੱਖਿਓ ਆਪਾਂ ਨੇ ਪਲਾਸਟਿਕ ਦਾ ਪਹਿਲਾਂ ਤੁਸੀਂ ਪਿੱਤਰ ਤੋਂ ਆਈਆਂ ਛਟੀਲ ਤੇ ਮੇ ਸਟੀਲ ਹੈਗੇ ਉਹ ਸਟੀਲ ਤੋਂ ਪਲਾਸਟਿਕ ਤੇ ਆਉਂਦੀ ਹੈ ਜੀ ਮੜ ਕੇ ਕਹਤਾ ਲੋਹੇ ਭਾਂਡੇ ਜਗਾਉਂ ਮੈਂ ਮਾਂ ਲੋਹੇ ਭਾਂਡੇ ਚ ਕਿਉਂ ਖਾਈਏ ਪਲਾਸਟਿਕ ਦੇ ਭਾਂਡੇ ਬਣੇ ਵਧੀਆ ਹੁੰਨੇ ਨੇ ਨਹੀਂ ਕਿਹਨੇ ਕਿਹਾ ਅੱਭੀ ਇਹਦਾ ਸਾਰਾ ਕੁਝ ਤੁਹਾ ਲਈ ਵਜਗਾ ਲੱਗਦਾ ਸਰਕਾਰ ਦਾ ਤਾਵਾ ਬਦਲ ਦਿੰਦਾਂ ਨੇ ਆਲੇ ਨਹੀਂ ਆਵੇਂ ਬਦਲਾਂਗੇ ਤਾਂ ਚਾ ਲੈ ਕੇ ਆਵਾਂਗੇ ਹਾਂ ਉਹ ਜਿਹੜੇ ਤੁੱਛੇ ਨੇ ਚਲੋ ਮੈਂ ਆਸ ਕਰ ਲਗੀ ਮੈਨੂੰ ਇਹਦੇ ਚ ਬੜਾ ਉਥਾ ਆਪੇ ਵੀ ਨਾ ਕਰ ਸਕੋ ਜੋ ਮਰਜ਼ੀ ਕਰੋ ਆ ਸਕਤੋ ਅਰੇ ਆ ਗਈ ਮੇਰੀ ਸੱਸ ਦੀ ਆ ਨੀ ਸੱਸ ਦੀ ਹਮੇਸ਼ਾ ਸੱਸ ਦੀ ਤੁਸੀਂ ਤਾਂ ਗੋੜਾ ਖੜੀ ਕੋਨੀਗੀ ਆਪਣੀ ਸੱਸ ਦੀ ਨਿਸ਼ਾਨੀ ਮੈਂ ਤਾਂ ਚੰਨ ਕੇ ਰੱਖੀ ਮम्मा ਕੀ ਸੱਸ ਦੀ ਨਿਸ਼ਾਨੀ ਆ ਆ ਗੰਦਾ ਜਿਹਾ ਸੋਟਾ ਤੇ ਹਾਂ ਬਾਰ ਸੁਟੋ ਨੂੰ ਤੇ ਬਾਰ ਕੁੱਤੇ ਜੋਗਾ ਪਾਣੀ ਪਾ ਦਿੰਦੀ ਆ ਮੈਨੂੰ ਰੱਖਿਆ ਕਰੋ ਤੁਸੀਂ ਦੱਸ ਮੈਂ ਆਪਣੀ ਸੱਸ ਜੀ ਨਿਸ਼ਾਨੀ ਰੱਖੀ ਇੱਕ ਮੇਰੇ ਸੱਸ ਕੰਨੀ ਸੀ ਮੈਂ ਕੋਲ ਦੀ ਉਹਨੇ ਅਗੋ ਆਪਣੀ ਸੱਸ ਦੀ ਰੱਖੀ ਮੁੜ ਕੇ ਮੈਨੂੰ ਕਹਿ ਲਗੀ ਤੂੰ ਵਰਤੀ ਮੈਂ ਰੱਖੀ ਸੀ ਦੂਜੀ ਤੀਜੀ ਜਗ੍ਹਾ ਤੇ ਆਈ ਸੀ ਹੁਣ ਫੜ ਕੇ ਛੋੜ ਦਿੱਤੀ ਕੁੱਤਿਆਂ ਨੂੰ ਪਾਣੀ ਪਾਤਾ ਹਾਂ ਭਾਈ ਠੀਕ ਹੈ ਮੈਂ ਭੁਗਣਾ ਵੀ ਕੀ ਲਿਆ ਕਰਾਂ ਰਸਤੇ ਕਰਨਾ ਆਹੜਾ ਫੜ ਇਹ ਵੀ ਛੋੜ ਦੇ ਲੈ ਫੜ ਪਾ ਦੋ ਇਹਦੇ ਚ ਪਾਣੀ ਪਾ ਦੇ ਕੁੱਤੇ ਪਾਣੀ ਨਾ ਪੀਣ ਦੇ ਐਵੇਂ ਹਾਂ ਇਹ ਕੀ ਕਰ ਕੁੱਤਿਆਂ ਨੂੰ ਪਾ ਦਿੱਤਾ ਨਹੀਂ ਕੁੱਤਿਆਂ ਨੂੰ ਪਾਣੀ ਪਾ ਦਿੱਤਾ ਇਹਦੇ ਵਿੱਚ ਹਾਂ ਇਹਦੇ ਵਿੱਚ ਕੁੱਤਿਆਂ ਨੂੰ ਨਹੀਂ ਆ ਕੇ ਕਿੱਦਾਂ ਤੂੰ ਨਹੀਂ ਕੁੱਤਿਆਂ ਨੂੰ ਪਾ ਪਾਤਾ ਹੀ ਹਾਂ ਮਮਾ ਇਹਦੇ ਤੋਂ ਕੁੱਤਿਆਂ ਨੂੰ ਪਾਣੀ ਪਾ ਦਿੱਤਾ ਇਹਦੇ ਵਿੱਚ ਬਸ ਮਮਾ ਹੁਣ ਇਹਨੂੰ ਅੰਦਰ ਨਾ ਲੈ ਹੁਣ ਮੈਂ ਕਿ ਲੈ ਹੁਣ ਜਦੋਂ ਤੱਕ ਕੁੱਤਾ ਵਾਟ ਬਣਾ ਦੇ ਮਮਾ ਅੰਦਰ ਇੱਕ ਸੀ ਹੈਗੀ ਹੈ ਨਾ ਉਹਦੇ ਨਾਲ ਮਸਾਲਾ ਕੁੱਤਾ ਹਾਂ ਕੁੱਤਾ ਮੇਰੀ ਸੱਸ ਦੀ ਹੈ ਹੱਦ ਹੋਈ ਸੱਸ ਦਾ ਗੰਦਾ ਜਿਹਾ ਕੁੱਤਾ ਜਿਹੜੀ ਨਿਕਰੇ ਰਹਿਣ ਦੇ ਕੋਠੇ ਉਹ ਕੁੱਤੇ ਅਨ ਕੁੱਤੇ ਨੂੰ ਫੜ ਕੇ ਕੁੱਤੇ ਅੰਦਰ ਕਹਿੰਦੀ ਇਹ ਕੁੱਤੇ ਪਾਣੀ ਪੀਣਗੇ ਹੁੰਡੀ ਸੋਟਾ ਘਰ ਉਹ ਮਾਰਿਆ ਬੰ ਮਾਰ ਆ ਜਾ ਹੁਣ ਆਜੋ ਹੁਣ ਅੰਦਰ ਆਜੋ ਹੁਣ ਅੰਦਰ ਵੇ ਆਜੋ ਹੁਣ ਆ ਸੱਸ ਦੀ ਕੀ ਖੋਲੀ ਜੀ ਨੂੰ ਵੇਖੀ ਜਾਂਦੇ ਜੋ ਹੁਣ ਬਾਹਰ ਕੁੱਤਿਆਂ ਜਿੱਕੇ ਲਾਟੇ ਨਿਕਾਣੇ ਨੇ ਤੇ ਮੈਂ ਤੈਨੂੰ ਵੇਖਣੀ ਮਮਾ ਜਿਹੜੇ ਮੇਰੇ ਤੇ ਕਹਿ ਲੈਂਦੀਆਂ ਨੇ ਤੁਸੀਂ ਉਹ ਵਰਤੋ ਕੀ ਇਹ ਮੇ ਪਿਛੇ ਮੈਂ ਪ੍ਰਾਇਸ ਹਾਂ ਮੇ ਸੱਗੇ ਨਿਸ਼ਾਨੀ ਤਾਂ ਮਾਪੂ ਨੇ ਆਪਣੇ ਸਾਥ ਜੀ ਰੱਖੀ ਸੀ ਲੈ ਰੱਖੀ ਮਮਾ ਕੋਈ ਨਹੀਂ ਚੁੱਪ ਪਾਣੀ ਪਾਤਾ ਕੁੱਤੇ ਜੋਗਾ ਚਲੋ ਭਾਈ ਮਨ ਲੀਆਂ ਪੈਲੀਆਂ ਨੇ ਇਹਨਾਂ ਦੀ ਹਾਂ ਇੰਨੀਆਂ ਮਿਕਸੀਆਂ ਨੇ ਤੁਸੀਂ ਮਿਕਸੀ ਚ ਕਰੋ ਆ ਤੇ ਛੋਟੀ ਜੀ ਨੂੰ ਲੈ